ਹੁਣ ਤੂੰ ਵੀ ਡੈਡੀ ਬਣ ਜਾਣਾ ਮੈਂ। ਹਾਏ ਨੀ ਮੇਰਾ ਸਨੀ ਦਿਓਲ।
ਹਾਏ, ਕੁਝ ਕਰਨਾ ਹੋ।
ਨੀ ਮੇਰਾ ਸਟੂਲ ਲੱਗ ਗਿਆ।
ਤੇ ਇਹ ਕਾਕੇ ਦੇ laddoo ਬੜੇ ਭਾਗਾਂ ਵਾਲੇ laddoo ਹੈਂ। ਤੇ ਸਾਡੇ ਇੱਕ ਗੱਲ ਹੋ ਗਈ ਵੀ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਦਾ ਭਾਈ ਜੀ ਹੈ ਨਾ, ਉਹ ਚਲਾ ਗਿਆ ਛੱਡ ਕੇ ਗੁਰਦੁਆਰਾ ਸਾਹਿਬ। ਇਹਨੂੰ ਵੀ ਕੱਲ ਮੇਰੇ ਦਿਮਾਗ 'ਚ ਵੀ ਉਹੀ ਘੁੰਮੀ ਜਾਂਦਾ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ। ਤੇ ਇਹ ਵੀ ਸਵੇਰੇ ਉੱਠ ਕੇ ਤਾੜੀਆਂ ਮਾਰਨ ਲੱਗ ਪਈ ਹੁਣ। ਚੱਕ ਲੈ ਵੀ laddoo ਲੈਣ ਲੱਗੀ ਨੰਨੂ। ये लो पैसा, फिर रख लो उधर। ਹੈ ਨਾ ਖੁੱਲ੍ਹਾ?
ਕਿਵੇਂ ਨੰਨੂ?
ਓਏ, ਏਦਾਂ ਨਹੀਂ, ਖਰਾਬ ਨਾ ਕਰ ਬੇਟਾ। ਉੱਪਰ ਲੈ ਜਾ, ਉੱਪਰ ਲੈ ਜਾ ਬੇਟਾ, ਉੱਪਰ ਲੈ ਜਾ ਨਾ। ਕੀ ਹੋਇਆ, ਖਾਣਾ ਨਹੀਂ? ਤੇ ਮੈਂ ਨਾ ਚਪੇੜਾਂ ਮਾਰਨੀਆਂ, ਤੂੰ ਪੈਸੇ ਖਰਚਵਾਏ ਨਾਲੇ। ਅਸੀਂ ਥੋੜ੍ਹੀ ਖਾਣਾ ਸੀ, ਤੇਰੇ ਵਾਸਤੇ ਲਿਆ ਸੀ। ਉਹ ਲੈ ਲੈ ਯਾਰ। ਕਿੱਦਾਂ ਦਾ ਖਾਣਾ ਫਿਰ? ਕਿੱਦਾਂ ਦਾ ਖਾਣਾ? ਸੁੱਕਾ ਖਾਣਾ?
सूखे ऐसे खाना है।
ਨਹੀਂ ਖਾਣਾ?
फिर कैसे खाना है?
ਪੈਸੇ ਦੇਖੋ ਖਰਾਬ ਕਰ ਦਿਏ। ਚਲੋ ਕੋਈ ਬਾਤ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਤੁਸੀਂ ਹੁਣ ਦੇਖਿਆ ਵੀ laddoo ਲਿਆਂਦੇ ਸੀ, ਹੈਨਾ। ਸਪੈਸ਼ਲ ਉਤਰੀ ਹੈ ਮੋਟਰਸਾਈਕਲ ਤੋਂ, ਸਕੂਲੋਂ ਲੈ ਕੇ ਆਇਆ ਤੇ ਮੈਨੂੰ ਕਹਿੰਦੀ, "ਪਾਪਾ, ਮੈਨੂੰ laddoo ਲੈ ਕੇ ਦਿਓ।" ਹੁਣ laddoo ਲੈ ਕੇ ਦਿੱਤੇ ਨੇ ਤੇ ਬਸ ਪਤਾ ਨਹੀਂ ਕੀ ਇਹਨੂੰ ਦਿਖਿਆ ਤੇ ਨਾਲ ਹੀ ਇਹਨੇ ਮਨਾ ਕਰਤਾ। ਉਹ ਐ ਨਾ ਖਰਾਬ ਮੂੰਹ ਨਾ ਖਰਾਬ ਜੇ ਕਰਨ ਲੱਗ ਗਈ। ਮੈਂ ਕਿਹਾ, ਇਹ ਕਰ ਰਹੀ ਹੈ? ਮੈਂ ਕਿਹਾ, ਮੈਨੂੰ ਫੜਾ। ਫਿਰ ਕਹਿੰਦੀ ਪਰਾਂ ਨੂੰ ਹੋ ਗਈ, ਕਹਿੰਦੀ ਮੈਂ ਖਾਣਾ ਹੀ ਨਹੀਂ। ਭਿੰਡੀ ਜੀ, ਅਕਲ ਨਹੀਂ ਹੈਗੀ ਤੈਨੂੰ? ਹਾਂਜੀ ਸੋਹਣਿਆ। ਉੱਥੇ ਖੜ੍ਹੀ ਸੀ, ਵੇਟ ਕਰ ਰਹੀ ਸੀ। ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ, ਲੈ ਕੇ ਆਣਾ ਸੀਗਾ ਇਹਨੂੰ, ਡੈਡੀ ਚੇਤਾ ਭੁੱਲ ਗਏ ਤੇ ਡੈਡੀ ਰਾਸ਼ਨ ਲੈਣ ਚਲੇ ਗਏ। ਹੈਂ? ਇਹ ਸਾਰੇ ਸੀ ਏਦਾਂ ਦੇ, ਹਲੇ ਲੋਕੀ ਪੇਰੈਂਟਸ ਆ ਰਹੇ ਸੀ, ਪਰ ਇਹ ਨੀਚੇ ਬਿਠਾਈ ਹੋਈ ਸੀ ਇਹਨਾਂ ਨੇ। ਸਾਰੇ ਬੱਚੇ ਚਲੇ ਜਾਂਦੇ ਨੇ ਇਹਦੇ ਨਾਲ ਦੇ, ਤੇ ਇਹਨੂੰ ਥੱਲੇ ਬਿਠਾਇਆ ਹੋਇਆ ਸੀਗਾ, ਬੈਠੀ ਹੋਈ ਸੀ ਉੱਥੇ। ਭੱਜ ਕੇ ਆਈ ਮੇਰੇ ਕੋਲ, ਮੇਰੇ ਗਲੇ ਲੱਗ ਗਈ। ਮੇਰਾ ਕਾਕਾ ਗੁਰਕੀਰਤ।
ਨਹੀਂ ਆਇਆ।
ਕਿਉਂ? ਅੱਛਾ। ਤੇ ਬਾਕੀ ਗੱਲ ਏਦਾਂ ਵੀ ਹੁਣ ਸਵੇਰ ਦੇ ਅਸੀਂ ਦੌੜ ਰਹੇ ਹਾਂ, ਭੱਜ ਰਹੇ ਹਾਂ, ਉਹ ਇਸ ਕਰਕੇ ਵੀ ਕੱਲ੍ਹ ਨੂੰ ਪ੍ਰੋਗਰਾਮ ਹੈ ਆਪਣੇ ਘਰ ਥੋੜ੍ਹਾ ਜਿਹਾ ਛੋਟਾ ਮੋਟਾ। ਤੇ ਅਸੀਂ ਸਵੇਰ ਦੇ ਪਹਿਲਾਂ ਗਏ ਸੀਗੇ ਗੈਸ ਸਿਲੰਡਰ ਲੈਣ।
ਛੋਟਾ ਮੋਟਾ ਨਹੀਂ, ਬਹੁਤ।
ਉੱਥੇ ਗੈਸ ਸਿਲੰਡਰ ਲੈਣ ਗਿਆ ਤੇ ਗੈਸ ਸਿਲੰਡਰ ਲੈਣ ਗਿਆ ਤੇ ਇੱਧਰਲੇ ਪਾਸੇ ਸੀਗਾ ਮੈਂ, ਰੋਡ ਦੇ ਇੱਧਰਲੇ ਪਾਸੇ, ਤੇ ਗੱਬੇ ਹੱਦ ਤੋਂ ਜ਼ਿਆਦਾ ਪਾਣੀ ਬਰਸਾਤਾਂ ਕਰਕੇ, ਠੀਕ ਹੈ। ਤੇ ਡੈਡੀ ਕਹਿੰਦੇ ਐਂ ਕਰ, ਮੈਂ ਇੱਥੇ ਸਿਲੰਡਰ, ਕਿਉਂਕਿ ਗੱਡੀਆਂ ਸਿਲੰਡਰ ਵਾਲੀਆਂ ਰੋਡ ਤੋਂ ਇੱਧਰ ਲੱਗਿਆ ਸੀ, ਜਿਹੜਾ ਆਫਿਸ ਸੀ ਸਿਲੰਡਰ ਵਾਲਾ ਉਹ ਪਰਲੇ ਪਾਸੇ ਸੀ, ਠੀਕ ਹੈ। ਤੇ ਮੈਂ ਕੀ ਕੀਤਾ, ਡੈਡੀ ਮੈਨੂੰ ਕਹਿੰਦੇ ਤੂੰ ਐਂ ਕਰ, ਤੂੰ ਜਾ ਕੇ ਸਿਲੰਡਰ ਲੈ ਆ, ਤੇ ਮੈਂ ਇੱਥੇ ਸਿਲੰਡਰ ਕੋ ਉਤਰਵਾਨਾ, ਤੂੰ ਜਾ ਕੇ ਕਾਪੀ ਲੈ ਕੇ ਤੇ ਉਹ ਪਰਚੀ ਲੈ ਆ, ਸਲਿੱਪ ਲੈ ਆ। ਉਹ ਸਲਿੱਪ ਲੈਣ ਜਾਣਾ ਸੀ, ਮੈਂ ਮੋਟਰਸਾਈਕਲ ਕੀਤਾ ਸਟਾਰਟ, ਮੋਟਰਸਾਈਕਲ ਵਾੜਿਆ ਜਦੋਂ ਪਾਣੀ 'ਚ, ਮੋਟਰਸਾਈਕਲ ਮੇਰਾ ਡੁੱਬ ਗਿਆ। ਉੱਥੋਂ ਭਰਾਵਾ ਮੈਂ ਪੈਰ ਪੁਰ ਲਾ ਲੂ ਕੇ ਕੱਢਿਆ ਮੋਟਰਸਾਈਕਲ ਬਾਹਰ, ਤੇ ਫਿਰ ਮੁੜ ਕੇ ਮੈਂ ਚੱਪਲਾਂ ਹੱਥ 'ਚ ਫੜੀਆਂ ਤੇ ਉਹ ਪੂਰਾ ਚੱਕਰ ਘੁੰਮ ਕੇ ਦੂਜੇ ਪਾਸੇ ਉਹਦੀ ਰੋਡ ਦੇ, ਫਿਰ ਉਹ ਇੰਨੀ ਦੂਰੋਂ ਦੀ ਮੰਡੀ ਦੇ ਪਰਾਂ ਦੀ ਘੁੰਮ ਕੇ ਪੈਰੀ ਪੈਦਲ ਤੁਰ ਕੇ ਫਿਰ ਮੈਂ ਉੱਥੇ ਆਫਿਸ ਪਹੁੰਚਿਆ। ਇੰਨਾ ਜ਼ਿਆਦਾ ਖੱਜਲ ਹੋਇਆ ਅੱਜ, ਬਹੁਤ ਜ਼ਿਆਦਾ, ਇੰਨਾ ਪਾਣੀ, ਬੁਰਾ ਹਾਲ ਹੋ ਜਾਂਦਾ ਲੁਧਿਆਣੇ ਦਾ ਇਹ ਪਾਣੀ, ਮੀਂਹ ਪੈਂਦਾ ਨਾ।
ਮੰਮਾ ਨੇ ਸਵੇਰੇ ਚੌਂਕਾ ਤੇ ਚੜਾਉਣਾ ਹੀ ਹੈ।
ਤੇ ਫਿਰ ਹੁਣ ਅਸੀਂ ਗਏ ਆ ਸਬਜ਼ੀ ਲੈਣ ਵਾਸਤੇ, ਸਬਜ਼ੀ ਲੈਣ ਗਏ ਆ ਤੇ ਫਿਰ ਘੰਟਾ ਉੱਥੇ ਲੱਗ ਗਿਆ। ਹੁਣ ਫਿਰ ਆ ਕੇ ਫਿਰ ਮੈਂ ਨਹਾਤਾ ਧੋਤਾ, ਤਿਆਰ ਹੋਇਆ ਤੇ ਹੁਣ ਆਪਾਂ ਵਲੌਗ ਸ਼ੁਰੂਆਤ ਕੀਤੀ ਹੈ ਜੀ। ਤੇ ਬਾਕੀ ਵਾਹਿਗੁਰੂ ਸੁੱਖ ਰੱਖੇ, ਕੱਲ੍ਹ ਨੂੰ ਆਪਣਾ ਪ੍ਰੋਗਰਾਮ ਹੈ ਚੌਂਕੇ ਚੜਾਉਣਾ ਮਨਪ੍ਰੀਤ ਨੂੰ, ਤੇ ਤਾਂ ਕਰਕੇ ਅਸੀਂ ਹੁਣ ਜਿਹੜੇ ਥੋੜ੍ਹੇ ਬਹੁਤੇ ਇੱਕ ਦੋ ਰਿਸ਼ਤੇਦਾਰ ਉਹ ਬੁਲਾਏ।
ਤੇ ਅੱਜ ਆਣਾ ਹੈ।
<laughs> ਰਿਸ਼ਤੇਦਾਰ ਕਹਿਣਾ ਪੈਂਦਾ, ਹੁਣ ਕੀ ਕਰੀਏ, ਸਾਰਿਆਂ ਦਾ ਕਿਹਦਾ ਕਿਹਦਾ ਨਾਂ ਲਈਏ ਇਹਨੂੰ।
ਨਹੀਂ, ਜਿਹੜੇ ਲੋਕਲ ਨੇ ਆਪਣੇ।
ਹਾਂ, ਜਿਹੜੇ ਲੋਕਲ ਨੇ ਬਸ, ਤੇ ਉਹਨਾਂ ਨੇ ਆਉਣਾ, ਤੇ ਬਾਕੀ ਤਾਂ ਫਿਰ ਅਸੀਂ ਪ੍ਰੋਗਰਾਮ ਤਗੜਾ ਕਰਾਂਗੇ ਤੇ ਫੇਰ ਹੀ ਹੈ, ਹੈਨਾ,
ਉਹਨਾਂ ਨੇ
ਲੋਹੜੀ ਦੇ।
ਕਿਉਂਕਿ ਹਾਂ ਲੋਹੜੀ ਦੇ, ਠੀਕ ਹੈ। ਤੇ ਨੰਨੂ ਦੀ ਵੀ ਲੋਹੜੀ ਤੇ ਕਾਕੇ ਦੀ ਵੀ ਇਕੱਠੀ ਲੋਹੜੀ, ਹਾਂ ਇਕੱਠੀ ਪਾਵਾਂਗੇ, ਠੀਕ ਹੈ ਨਾ, ਹੈ ਨਾ ਨੰਨੇ ਓਏ?
ਇਕੱਠੀ ਪਾ ਦਾਂਗੇ। ਸੁੱਖ ਰੱਖੇ ਫਿਰ।
ਵਾਹਿਗੁਰੂ ਸੱਚੇ ਪਾਤਸ਼ਾਹ।
ਦਾਦੀ ਜਦੋਂ ਲੋਹੜੀ ਆਉਂਦੀ ਸੀ ਨਾ, ਐਨੇ ਨਾ ਬੋਲੀ ਬੀਬੀ ਕੋਲ ਜਾਣਾ, ਹੌਲੀ ਹੌਲੀ ਛੱਤ ਤੇ ਚੜ ਕੇ ਨਾ ਗੋਹਾ ਲੈ ਆਉਣਾ।
ਹੋਰ ਕੀ, ਹੋਰ ਕੀ। ਕਿਹਨੇ?
ਮੇਰੀ ਤੁਹਾਡੀ ਮਾਂ ਨੇ।
ਅੱਛਾ ਦਾਦੀ ਨੇ। ਮੰਮੀ ਤੁਹਾਡੀਆਂ ਗੱਲਾਂ ਦੱਸ ਰਹੀ।
ਹਰੀ ਮਿਰਚ ਪਾ ਦਾਂ ਸਬਜ਼ੀ?
ਹਾਂਜੀ, ਤੇ ਹੁਣ ਗੱਲ ਏਦਾਂ ਵੀ ਮੰਨੀ ਅੱਜ ਰੋਟੀ ਨਹੀਂ ਲੈ ਕੇ ਗਿਆ, ਸਵੇਰ ਦਾ ਲੜ ਕੇ ਚਲਾ ਗਿਆ। ਉਹ ਇਸ ਕਰਕੇ ਬਈ ਉਹਦੀ ਪਸੰਦ ਦੀ ਸਬਜ਼ੀ ਨਹੀਂ ਬਣੀ ਤੇ ਲੜ ਕੇ ਚਲਾ ਗਿਆ ਗੁੱਸੇ ਹੋ ਕੇ, ਕਿਉਂਕਿ ਸਬਜ਼ੀ ਬਣੀ ਸੀ, ਭੜਥਾ ਬਣਿਆ ਸੀ, ਦਹੀਂ ਸੀ ਇੰਨੀ ਘੈਂਟ, ਮੈਂ ਤਾਂ ਰੱਜ ਕੇ ਖਾਧੀ ਰੋਟੀ, ਪਰ ਉਹਨੂੰ ਪਸੰਦ ਨਹੀਂ, ਉਹ ਇੰਨੀ ਗੱਲ 'ਚ ਗੁੱਸੇ ਹੋ ਕੇ ਚਲਾ ਗਿਆ। ਤੇ ਹੁਣ ਉਹਦੇ ਵਾਸਤੇ ਸਪੈਸ਼ਲ ਫਰੂਟ ਕੱਟਿਆ ਜਾ ਰਿਹਾ ਸ਼ੁਭਰੀਤ ਵੱਲੋਂ, ਠੀਕ ਹੈ। ਤੇ ਇੱਧਰ ਤੜਕੇ ਵਾਲੇ ਚੌਲ ਬਣ ਰਹੇ ਨੇ, ਤੇ ਉਹਦੇ ਵਾਸਤੇ ਸਪੈਸ਼ਲ ਉਹਦੇ ਵਾਸਤੇ ਮੈਂ ਲੈ ਕੇ ਜਾ ਰਿਹਾ ਦਫ਼ਤਰ, ਠੀਕ ਹੈ। ਉਹਨੂੰ ਉੱਥੇ ਖਵਾ ਪਿਆ ਕੇ ਲਿਆਵਾਂਗਾ, ਖਵਾ ਪਿਆ ਕੇ ਆਵਾਂਗਾ।
ਐ ਰੱਖਿਆ ਕਰੋ, ਐ ਕਿਉਂ?
ਓਏ ਇਦਾਂ ਸਟਾਈਲ ਹੈ ਬਾਬੂ ਭਈਆ, ਸਟਾਈਲ ਹੈ ਹਮਾਰਾ, ਸਟਾਈਲ ਹੈ। ਆਹੋ, ਤੁਸੀਂ ਤੇਰਾ ਵਲੋਗ ਬਣਾਉਣਾ ਹੋਰ ਤਰੀਕੇ ਦਾ, ਮੇਰਾ ਹੋਰ ਤਰੀਕੇ ਦਾ, ਠੀਕ ਹੈ।
ਅੱਛਾ ਨਹੀਂ ਖੇਲਾ। ਮੈਂ ਵੀ ਐ ਰੱਖਦੀ।
ਆਹੋ ਠੀਕ ਹੈ।
ਚਲ ਮੈਂ ਜਾ ਕੇ ਆਉਣਾ ਹੈ।
ਓਕੇ।
ਹਾਂਜੀ, ਤੇ ਹੁਣ ਬਾਬੇ ਆ ਗਏ ਨੇ ਘਰ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਕੱਲ ਨੂੰ ਆਇਓ, ਅਚਾਨਕ ਹੀ ਆ ਗਏ ਨੇ। ਤੇ ਇੱਧਰ ਹੁਣ ਤੁਸੀਂ ਦੇਖੋ ਪ੍ਰੋਗਰਾਮ।
ਤੇਰੀ ਬਾਣੀ ਦੇ ਵਿੱਚ ਦਾਤਾ, ਤੇਰੀ ਬਾਣੀ ਦੇ ਵਿੱਚ ਦਾਤਾ, ਹਰ ਇੱਕ ਗੱਲ ਵਿਚਾਰਨੀ, ਉਹਦਾ ਸਾਰੇ ਸੰਸਾਰ ਦੀ,
ਚਲ ਮੈਂ ਲੈ ਕੇ ਆਇਆ ਹਾਂ, ਆ ਫੜ ਲਾ।
ਲੈ ਕੇ ਨਨਕਾਣਾ ਲੈ ਪਾ ਕਰ ਦੀ ਬੇਲ।
ਚੱਲ ਚੱਲ ਫੜਾ ਕੇ ਆ ਉਹ ਬਾਬਾ ਜੀ ਨੂੰ, ਚੱਲ ਫੜਾ ਕੇ ਆ ਜਾ। ਮਨਪ੍ਰੀਤ ਨੱਚੋ।
ਮੇਰੇ ਦੁੱਖਾਂ ਦਾ ਇੱਕ ਕੋਈ ਦਰਦੀ, ਤੈਨੂੰ ਕਿੰਨਾ ਮਿਸ ਕਰਦੀ, ਤੇਰੇ ਖਿਆਲਾਂ ਵਿੱਚ ਕੋਈ ਹੋਈਆਂ, ਵੇ ਚੁੰਨੀ ਦੀਆਂ ਡੋਰਾਂ ਵਿੱਚੋਂ ਗਈਆਂ ਟੱਪੀਆਂ।
Hi, I love you, darling. ਆਜਾ।
ਇਹ ਕੌਣ ਹੈ? ਤਾਇਆ ਚਾਚਾ?
ਲੈ ਵੀਰ ਕਰਾ 500 ਦੀ ਚਾਚੂ। ਹੁਣ ਤੂੰ ਵੀ ਡੈਡੀ ਬਣ ਜਾਣਾ ਮੈਂ। ਹਾਏ ਨੀ ਮੇਰਾ ਸਨੀ ਦਿਓਲ।
ਹਾਏ, ਕੁਝ ਕਰਨਾ ਹੋ ਗਈ ਸਨੀ ਦਿਓਲ।
ਨੀ ਮੇਰਾ ਸਟੂਲ ਲੱਗ ਗਿਆ।
ਅਸੀਂ ਨਾਂ ਵੀ ਮੈਂ ਰੱਖੇ ਨੇ, ਉਹਦਾ ਸੰਨੀ, ਉਹਦਾ ਮੰਨੀ।
ਇਹ ਧਰਮਿੰਦਰ ਬਾਹਰ ਗਿਆ ਆ।
ਧਰਮਿੰਦਰ ਗਿਆ।
ਹਾਂ, ਸਨੀ ਤੇ ਮੰਨੀ ਤੇ ਧਰਮਿੰਦਰ ਬਾਹਰ। ਇਹ ਸਨੀ ਆ।
ਹਾਂਜੀ।
ਆ ਮੇਰੇ ਪਿੰਡ ਦੇ ਮੁੰਡਾ ਗੇੜੇ ਮਾਰਦਾ, ਇਹ ਮੁੰਡਾ ਬੜੇ ਚਿਰਾਂ ਤੋਂ
ਉਹ ਬੋਬੀ ਦਿਓਲ ਐ ਮਮਾਲੀ।
ਘੱਟ ਨਹੀਂ ਸੀ ਹੈਗੀ ਉਹ ਮਮਾ ਹੈਗੀ।
ਫਿਰਦਾ ਨੀ ਮੇਰੇ ਪਿੰਡ ਦੇ।
ਇਹ ਫੜਨਾ
ਨੱਚਦਾ ਹੁਣ।
ਨੱਚ ਕੇ ਖਾ ਲਾ, ਨੱਚ ਕੇ ਖਾ ਲਾ।
ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਹੁਣ ਆਉਣ ਵਾਲੇ ਨੇ ਮੇਰੇ ਸੰਧਾੜਾ ਜੀ, ਮਤਲਬ ਕਿ ਮੇਰਾ ਭਰਾ ਹੈ। ਤੇ ਹੁਣ ਸਵੇਰੇ ਚੌਂਕੇ ਚੜਾਉਣਾ ਮੰਮਾ ਨੂੰ ਤੇ ਫਿਰ ਅੰਮ੍ਰਿਤ ਵੀ ਛਕਾਉਣਾ। ਫਿਰ ਵੈਸੇ ਆਪਣੇ ਰਿਵਾਜ ਕਰਦੇ ਨੇ ਨਾ ਕਿ
ਹੈਲੋ। ਹੈਲੋ। ਬੋਲਦੇ ਨਹੀਂ।
ਹਾਂਜੀ, ਤੇ ਹੁਣ ਸਵੇਰ ਦੀ ਭੱਜ ਦੌੜ ਤੇ ਥੱਕ ਚੁੱਕੇ ਹਾਂ ਹੁਣ, ਤੇ ਸ਼ਾਮ ਦਾ ਟਾਈਮ ਹੈ। ਤੇ ਅਸੀਂ ਹੁਣ ਗਏ ਸੀਗੇ laddoo ਲੈਣ ਵਾਸਤੇ ਕਾਕੇ ਦੇ, ਤੇ ਆਹ ਲੈ ਕੇ ਆਏ ਆ laddoo, ਤੇ ਇਹ ਮਹੱਲੇ 'ਚ ਵੰਡਣੇ ਨੇ। ਤੇ ਇੱਕ ਆਹ ਡੱਬੇ ਨੇ 2, 1, 2, 3, 4, 4 ਡੱਬੇ। ਤੇ ਇਹ laddoo ਤੁਸੀਂ ਦੇਖ ਲਓ ਬਈ ਕਿੰਨੇ ਸੋਹਣੇ ਲੱਗਦੇ, ਰੰਗ ਬਰੰਗੇ ਹੈ। ਖਾਣ ਨੂੰ ਜੀ ਕਰ ਰਿਹਾ ਕਿ ਨਹੀਂ ਕਰ ਰਿਹਾ ਉਹਨਾਂ ਨੇ?
ਬਾਬੇ ਦਾ।
ਮੇਰਾ ਵੀ ਮੇਰਾ ਚੂੜੀ ਵਾਲੇ laddoo ਖਾਣਾ,
ਚੂਰੀ ਵਾਲੇ ਉਹ ਕਿਹੜੇ ਹੁੰਦੇ ਨੇ?
ਛੋਟੀ ਛੋਟੀ ਜਿਹੀ।
ਅੱਛਾ, ਛੋਟੀ ਛੋਟੀ, ਅੱਛਾ ਮੋਤੀ ਚੂਰ ਵਾਲੇ।
ਚਾਚੀ ਦਾ ਵੀ ਉੱਧਰ ਦਿਲ ਕਰ ਰਿਹਾ ਮੋਤੀ ਚੂਰ ਦੇ ਲਈ।
ਅੱਛਾ, ਮੈਂ ਆਪਣੇ ਸ਼ਬਰੀਤ ਦਾ ਵੀ ਕਰ ਰਿਹਾ।
ਇਹਨਾਂ ਨੂੰ ਸਵੇਰੇ ਲਿਆ ਦੇ ਦੋਵਾਂ ਨੂੰ।
ਚੱਲ ਲਿਆ ਦਾਂਗਾ ਇਹਨਾਂ ਨੂੰ, ਇੱਕ ਡੱਬਾ ਲਿਆ ਦਾਂਗੇ, ਖਾਂਦੀਆਂ ਰਹਿਣ। ਅੱਧਾ ਅੱਧਾ ਕਿਲੋ ਦਾ, ਕਿਲੋ ਦਾ ਲਿਆ ਦਾਂਗਾ, ਅੱਧਾ ਅੱਧਾ ਕਿਲੋ ਖਾ ਲਿਓ ਦੋਵੇਂ ਜਣੀਆਂ। ਠੀਕ ਹੈ।
ਝੂਠੇ ਤੇ ਕਰਨੇ ਨਹੀਂ ਚੱਲ।
ਤੇ ਲਓ ਜੀ, ਜੂਠੇ ਨਹੀਂ ਕਰਨੇ ਤੇ ਫਿਰ ਕੀ?
ਲੈ ਰੱਖ ਦੇ।
ਜੇ ਜੂਠੇ ਨਹੀਂ ਕਰਨੇ ਤੇ ਫਿਰ ਕਰਨ ਕੀ ਲੱਗੇ?
ਨਹੀਂ, ਬਾਬੇ ਬਾਬੇ ਲੈ ਫੜੀ।
ਅੱਛਾ, ਬਾਬਾ ਜੀ ਦੇ ਰੱਖਣੇ ਨੇ।
ਸਵੇਰੇ ਰੱਖ ਦਿਓ।
ਰੱਖ।
ਠੀਕ ਹੈ, ਠੀਕ ਹੈ।
ਬਹਿ।
ਚਲੋ ਜੀ, ਇਹ ਸ਼ਗਨਾਂ ਦੇ laddoo, ਸ਼ਗਨਾਂ ਦੇ ਕਹਿੰਦਾ ਕਾਕੇ ਦੇ laddoo ਨੇ।
ਗੁਰਦੁਆਰੇ ਵੀ ਰੱਖਣੇ ਨੇ। ਗੁਰਦੁਆਰੇ ਵੀ ਰੱਖਣੇ ਨੇ।
ਗੁਰਦੁਆਰੇ ਦੇ ਸਵਾ ਮਹੀਨੇ ਦਾ ਹੈਗਾ, ਫਿਰ ਲੈ ਲਾਂਗੇ।
ਤੇ ਇਹ ਕਾਕੇ ਦੇ laddoo ਬੜੇ ਭਾਗਾਂ ਵਾਲੇ laddoo ਹੈ ਨਹੀਂ ਮੰਮੀ?
ਹਾਂ, ਵੇਖਣੀ ਖਾ ਕੇ।
ਸਹੀ ਨੇ, ਸਾਫ਼ ਨੇ ਨਾਲੇ। ਅੱਛਾ, ਬਾਬਾ ਜੀ ਦੇ ਰੱਖਤੇ ਨੇ ਨਾ ਪਹਿਲਾਂ।
ਐ ਪਏ ਨੇ ਬਾਬਾ ਜੀ ਦੇ।
ਅੱਛਾ, no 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 no, tasty ਨੇ? ਦੱਸੋ ਟੇਸਟ ਦੱਸੋ ਕਿੱਦਾਂ ਦਾ
ਇਹਨਾਂ ਨੂੰ ਬਹੁਤ ਸਵਾਦ ਨੇ, ਬਹੁਤ ਜ਼ਿਆਦਾ,
ਇਹ ਵਾਲੇ ਨੂੰ
ਹੈ?
ਬਹੁਤ ਟੇਸਟੀ।
ਬਹੁਤ ਜ਼ਿਆਦਾ।
ਮੈਨੂੰ ਨਾ ਕਰਾਓ ਇਹ ਲੈ।
ਖਾਣ ਦੋ।
ਬਹੁਤ ਜ਼ਿਆਦਾ ਟੇਸਟੀ ਨੇ ਸੰਨੀ।
ਚਲੋ ਵਧੀਆ ਫਿਰ ਤੇ।
ਸਵਾਦ ਨੇ।
ਤੇ ਸਵੇਰੇ ਹੁਣ ਸਾਡੇ ਹੈਗਾ ਪ੍ਰੋਗਰਾਮ ਅੰਮ੍ਰਿਤ ਛਕਾਣਾ। ਤੇ ਸਾਡੇ ਇੱਕ ਗੱਲ ਹੋ ਗਈ, ਸਾਡੇ ਜਿਹੜਾ ਗੁਰਦੁਆਰਾ ਸਾਹਿਬ ਦਾ ਭਾਈ ਜੀ ਹੈ ਨਾ, ਉਹ ਚਲਾ ਗਿਆ ਛੱਡ ਕੇ ਗੁਰਦੁਆਰਾ ਸਾਹਿਬ।
ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਹੁੰਦਾ ਯਾਰ। ਮੈਂ ਕਹਿੰਦਾ 6 ਮਹੀਨੇ ਨਹੀਂ ਭਾਈ ਜੀ, ਇਹ 6 ਮਹੀਨੇ ਨਹੀਂ ਉੱਥੇ ਟਿਕਦੇ ਗੁਰਦੁਆਰੇ 'ਚ, ਪਤਾ ਨਹੀਂ ਕੀ ਚੱਕਰ ਹੈ। ਤੇ ਹੁਣ ਭਾਈ ਜੀ ਤੇ ਚਲੇ ਗਏ, ਚਲੋ ਕੋਈ ਗੱਲ ਨਹੀਂ, ਹੋਰ ਆ ਜਾਣਗੇ ਭਾਈ ਸਾਹਿਬ ਤੇ ਉਹ ਕੋਈ ਕਰਨਗੇ ਅਰੇਂਜਮੈਂਟ ਉਹ ਗੁਰਦੁਆਰੇ ਵਾਲੇ। ਉਹਨਾਂ ਨੂੰ ਕਹਿ ਕੇ ਆਏ ਹਾਂ ਅਸੀਂ ਵੀ ਭਾਈ ਸਵੇਰੇ ਆ ਪ੍ਰੋਗਰਾਮ ਅੰਮ੍ਰਿਤ ਛਕਾਉਣਾ, ਵੀ ਕੁਛ ਕਰੋ, ਹੁਣ ਕਰਨਗੇ ਪ੍ਰਬੰਧ ਤਾਂ। ਭਾਈ ਜੀ ਭੱਜ ਗਏ ਗੁਰਦੁਆਰਾ ਸਾਹਿਬ ਦਾ ਯਾਰ। ਤੇ ਨੰਨੂ laddoo ਕਿੱਦਾਂ ਦਾ ਬਾਈ, laddoo ਕਿੱਦਾਂ ਦਾ? ਹੈਂ? ਚਪੇੜਾ ਨਾ ਕਰੀ, ਨਾਲੇ ਖਾਈ ਵੀ ਜਾਂਦਾ ਨਾਲੇ। ਝੂਠਾ ਜੀ ਹੈ, ਝੂਠਾ ਜੀ ਹੈ ਕਾਕਾ ਮੇਰਾ।
ਮੇਰੇ ਕਾਕੇ ਨੂੰ ਤੇ ਪੁੱਛ ਲਓ।
ਤੇ ਇੱਧਰ ਕਾਕਾ ਸਾਡਾ ਸੁੱਤਾ ਹੀ ਪਿਆ ਹੈ, ਜਗਦਾ ਪਿਆ।
ਨਹੀਂ, ਜਾਗਦਾ ਪਿਆ।
ਤੇ ਅੱਜ ਤੁਹਾਨੂੰ ਪਤਾ ਵੀ Mahant ਆਏ ਸੀ ਤੇ ਇੰਨਾ ਉੱਥੇ ਵੱਜੇ ਢੋਲ ਢਮੱਕੇ ਵੱਜੀ ਜਾਣ, ਹੈਂ, ਇੰਨੇ ਅੱਖ ਨਹੀਂ ਪੱਟੀ, ਅੱਖ ਵੀ ਅੱਖ ਪੱਟ ਕੇ ਵੀ ਦੇਖੇ।
ਪਰ ਹਿੱਲਿਆ। ਉਦਾਂ ਮਾੜਾ ਜਿਹਾ ਕੋਈ ਉਹ ਹੁੰਦਾ ਨਾ ਆਵਾਜ਼, ਇੰਝ ਅੱਖਾਂ ਖਿਲਾਰ ਆ।
ਹਾਂ ਮਾੜੀ, ਹਾਂ ਨਾਲ ਹੀ ਹੱਥ ਖਿਲਾਰ ਲੈਂਦਾ, ਮਿੰਟ 'ਚ ਹੀ ਤਰਬਕ ਜਾਂਦਾ, ਤਾਂ ਵੀ ਹਿੱਲਿਆ ਵੀ ਨਹੀਂ।
ਤੇ ਉਹ ਵੇਲੇ ਢੋਲ ਵਜਾਉਂਦੇ ਨੱਚਦੇ ਰਹੇ ਨੇ, ਹਿੱਲਿਆ ਨੀ।
ਦੇਖ ਲਓ ਇਹ ਸਿਸਟਮ ਹੈ ਇਹਦਾ ਕਾਕੇ ਸਾਡੇ ਦਾ। ਤੇ ਇਹ ਡੱਬਾ ਸੋਹਣਾ ਹੈ ਯਾਰ ਮਨਪ੍ਰੀਤ। ਤੇ ਜੀ ਤੇ ਹੁਣ ਮਨਪ੍ਰੀਤ ਦੇ ਸੂਟ ਜਿਹੜੇ ਨੇ ਉਹ ਫਸ ਗਏ ਨੇ ਸੂਟਾਂ ਵਾਲੇ ਦੇ ਕੋਲ। ਤੇ ਗੱਲ ਏਦਾਂ ਹੋ ਗਈ ਬਈ ਉਹਨਾਂ ਦੇ ਕੋਈ ਚੱਕਰ ਚੁੱਕਰ ਪੈ ਗਿਆ ਤੇ ਅਗਲੀ ਨੇ ਸੂਟ ਬਣਾਏ ਨਹੀਂ, ਹੁਣ ਲੇਟ ਹੋ ਗਏ ਨੇ ਸੂਟ ਹੈਂ। ਤੇ ਹੁਣ ਟੈਨਸ਼ਨ ਪਈ ਹੋਈ ਹੈ ਵੀ ਸੂਟ ਪਤਾ ਨਹੀਂ ਸਵੇਰੇ ਮਿਲਦੇ ਕਿ ਨਹੀਂ ਮਿਲਦੇ ਜਲਦੀ। ਵੈਸੇ ਮੈਂ ਕਹਿ ਕੇ ਆਇਆ ਵੀ 9 ਵਜੇ ਸੂਟ ਮਿਲ ਜਾਣਗੇ, ਤੇ ਹੁਣ ਇਹਨਾਂ ਦੀ ਕਿਸਮਤ ਬਾਕੀ ਅੱਗੇ ਹਨਾ, ਤੇ ਬਾਕੀ ਉਹ ਜਾਣੇ ਤੇ ਇਹਨਾਂ ਦੀ ਕਿਸਮਤ ਜਾਣੇ।
ਕਿਸਮਤ ਨੂੰ ਕੀ ਹੈ, ਮਿਲ ਕੇ ਸੂਟ ਦਿੱਤੇ ਨੇ ਸਵਾਉਣ ਵਾਸਤੇ ਤੇ।
ਉਹ ਦਿੱਤੇ ਤੇ ਯਾਰ ਟਾਈਮ ਸਿਰ ਮਿਲਣਗੇ ਤਾਂ ਹੀ ਨਾ।
ਨਾ ਟਾਈਮ ਸਿਰ ਦੇਗੀ, ਔਨ the spot ਦੇਗੀ, ਪਰ ਦੇ ਦੇਗੀ।
ਅੱਛਾ ਅੱਛਾ, ਫੇਰ ਤੇ ਠੀਕ ਹੈ। ਬਾਕੀ ਏਦਾਂ ਵੀ ਮੁੰਡਾ ਆ ਗਿਆ ਬਈ, ਇਹ ਜਿਹੜਾ ਮੁੰਡਾ ਸਵੇਰੇ ਰੋਟੀ ਨਹੀਂ ਖਾ ਕੇ ਗਿਆ ਤੇ ਰੁੱਸ ਕੇ ਗਿਆ ਸੀ, ਸਬਜ਼ੀ ਨਹੀਂ ਵਧੀਆ ਬਣੀ।
ਰੋਸ ਕੇ ਚਲ ਗਿਆ ਸੀ।
ਤੇ
ਉਹ ਬਣਾ ਹੀ ਭੜਥਾ।
ਇਹ ਕੀ ਲੈ ਕੇ ਆਇਆ ਬਾਈ?
ਡੱਬਾ ਹੈ।
ਓਹੋ, ਡੱਬਾ ਜਿਹੜੀ ਰੋਟੀ ਮੈਂ ਲੈ ਕੇ ਗਿਆ ਸੀ ਖਾਲੀ। ਬਾਕੀ ਇੱਕ ਹੋਰ ਗੱਲ ਵੀ ਭਾਈ ਜੀ ਦਾ ਵੀ ਹਲੇ ਸਵੇਰੇ ਪਤਾ ਲੱਗੇਗਾ ਵੀ ਭਾਈ ਜੀ ਮਿਲਿਆ ਕਿ ਨਹੀਂ ਮਿਲਿਆ, ਭਾਈ ਜੀ ਮਿਲਦਾ ਕਿ ਨਹੀਂ ਮਿਲਦਾ ਕਿ ਨਹੀਂ। ਮਨਪ੍ਰੀਤ
ਬੋਲਦੇ ਨਹੀਂ ਸਵੇਰੇ।
ਹਾਂਜੀ ਬੋਲੋ ਕੀ?
ਅੱਛਾ, ਮੈਂ ਕਹਿਣ ਲੱਗੀ ਸੀ ਐ ਪੱਗ ਬੰਨ ਲਿਓ।
ਅੱਛਾ ਇਹ ਪੱਗ ਹੈ ਵਾਲੀ
ਆਹੋ। ਅੱਛਾ ਜੀ, ਪੁਰਾਣੀ ਵੀ ਹੈਗੀ ਕੋਈ?
ਲਾਲ ਪੱਗ ਬੰਨਾ
ਪੁਰਾਣੀ ਹੈ ਨਾ। ਹਾਂ, ਕਹਿੰਦੀ ਤੁਹਾਡੇ ਲਈ ਨਹੀਂ ਧੋਈ ਮੈਂ।
ਕੀ? ਅੱਛਾ, ਆਪਣੇ ਘਰ ਵਾਲੇ ਲਈ ਧੋਈ ਏ, ਵਿਤਕਰੇ ਹੋਣ ਲੱਗ ਗਏ ਨੇ ਹੁਣ।
ਆਹ ਪੱਗ ਦਾ ਅਸਲੀ ਰਾਜ਼ ਤੁਹਾਨੂੰ ਮੈਂ ਦੱਸਾਂ।
ਆ ਵਿਆਹ ਵਾਲੀ ਪੱਗ ਏ?
ਨਹੀਂ ਨਹੀਂ, ਵਿਆਹ ਲਈ ਨਹੀਂ ਹੈਗੀ, ਇਹ ਪ੍ਰੀ ਵੈਡਿੰਗ ਵਾਲੀ ਹੈ।
ਹਾਂ ਅੱਛਾ,
ਨਹੀਂ, ਇਹ ਤਾਂ ਰਾਜ਼ ਦੱਸਣ ਲੱਗੀ ਸੀ।
ਹਾਂ ਦੱਸ ਦੱਸ।
ਕਿੱਦਣ ਦੀ ਕੋਠੇ ਤੇ ਪਈਆਂ ਸੀ, ਅੱਜ ਤਾਰ ਕੇ ਲਿਆਈ ਮੈਂ।
ਹੈਂ ਅੱਛਾ ਅੱਛਾ,
ਸੁੱਕਣੇ ਪਾਈਆਂ ਹੋਣੀਆਂ ਨਾ ਪਹਿਲਾਂ ਧੋ ਕੇ। ਨਹੀਂ ਨਹੀਂ, ਧੋ ਕੇ ਲਿਆਂਦੀਆਂ ਆਈਆਂ।
ਕੋਈ ਗੱਲ ਜੀ ਸਮਝ ਲੱਗਦੀ ਨਹੀਂ ਇਹਨਾਂ ਦੀ।
ਕਹਿੰਦੀ ਆ ਉੱਪਰ ਪਈਆਂ ਸੀ ਪੱਗਾਂ, ਅੱਜ ਲੈ ਕੇ ਆਈ ਆ।
ਅੱਛਾ
3-4 ਦਿਨਾਂ ਦੇ ਉੱਪਰ ਵਿਚਾਰੀ ਉੱਡੇ ਗਈਆਂ ਸੀ।
ਅੱਛਾ, ਠੀਕ ਹੈ ਠੀਕ ਹੈ। ਪੱਗਾਂ ਸੋਹਣੀਆਂ ਨਾ, ਚੱਲ ਸ਼ੁਕਰ ਹੈ ਧੋਤੀਆਂ ਗਈਆਂ ਵੀ, ਹਨਾ। ਮੈਂ ਪੱਗਾਂ ਤਾਂ ਹੁਣ ਧੋਈ ਜਾਂਦੀਆਂ ਵੈਸੇ ਵਧੀਆ। ਬਰਸਾਤਾਂ ਵੀ ਨੇ, ਧੁੱਪ ਵੀ ਚੜ ਜਾਂਦੀ ਹੈ ਨਾ, ਛੇਤੀ ਸੁੱਕ ਵੀ ਜਾਂਦੀਆਂ ਵੈਸੇ।
ਹੂੰ।
ਹਾਂਜੀ, ਤੇ ਹੁਣ ਸਵੇਰ ਦਾ ਸਮਾਂ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਵਲੌਗ ਕੰਟੀਨਿਊ ਕਰ ਰਹੇ ਹਾਂ। ਤੇ ਗੱਲ ਏਦਾਂ ਵੀ ਹੁਣ ਕੰਮ ਧੰਦੇ, ਜਿਹੜਾ ਕੰਮਕਾਰ ਕਰਨਾ, ਰਸੋਈ ਵਾਲਾ ਕੰਮ ਕਰਨਾ, ਉਹਦੇ ਵਾਸਤੇ ਜਿਹੜੇ ਕੰਮ ਕਰਨ ਵਾਲੀਆਂ ਉਹ ਆਈਆਂ ਹੋਈਆਂ, ਠੀਕ ਹੈ। ਤੇ ਹੁਣ ਤਿਆਰੀ ਤੁਰੀ ਚੱਲ ਰਹੀ ਹੈ ਮਾੜੀ ਮੋਟੀ। ਮੈਂ ਵੀ ਹੁਣ ਗੁਰਦੁਆਰੇ ਜਾਣਾ ਸੀ ਭੱਠੀ ਲੈਣ ਵਾਸਤੇ, ਤੇ ਇਹ ਸਭ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੇਗਾ। ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਆ ਤੁਹਾਨੂੰ। ਓਏ ਚੱਲ ਚੱਲ ਭਰਾਵਾ, ਤੂੰ ਤਾੜੀਆਂ ਮਾਰਨ ਲੱਗ ਗਿਆ, ਚੱਲ ਗੰਦਾ ਬੱਚਾ। ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਇਹਨੂੰ ਵੀ ਕੱਲ ਮੇਰੇ ਦਿਮਾਗ 'ਚ ਵੀ ਉਹੀ ਘੁੰਮੀ ਜਾਂਦਾ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ। ਤੇ ਇਹ ਵੀ ਸਵੇਰੇ ਉੱਠ ਕੇ ਤਾੜੀਆਂ ਮਾਰਨ ਲੱਗ ਪਈ, ਹੁਣ ਡਾਂਸ ਕਰਨ ਲੱਗ ਗਈ ਉਹਦੇ ਵਾਂਗੂ। ਠੀਕ ਹੈ, ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ, ਚੈਨਲ ਨੂੰ ਨਵੇਂ ਹੋ। ਬਾਏ ਬਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਇਸ ਵਲੌਗ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਸਵਾਗਤ ਨਹੀਂ, ਬਾਏ ਬਾਏ, ਅਗਲੇ ਵਲੌਗ 'ਚ ਸਵਾਗਤ ਕਰਾਂਗੇ। ਬਾਏ ਬਾਏ, ਸਤਿ ਸ਼੍ਰੀ ਅਕਾਲ।